ਮਿੱਤਰੋ, ਅੱਜ ਗੱਲ ਕਰਦੇ ਹਾਂ ਆਪਾਂ ਉਹਨਾਂ ਸੂਫੀ ਫਕੀਰਾਂ ਦੀ ਜਿਨ੍ਹਾਂ ਨੇ ਦੁਨੀਆ ਦੇ ਉੱਤੇ ਆਪਣਾ ਨਾਮ ਬਣਾਇਆ। ਖਾਸ ਕਰਕੇ ਉਹ ਫਕੀਰ ਜਿਨ੍ਹਾਂ ਨੂੰ ਇਸਲਾਮ ਧਰਮ ਦੇ ਵਿੱਚ ਵੀ ਲੋਕ ਸਜਦਾ ਸਲਾਮ ਕਰਦੇ ਨੇ। ਸਾਥੀਓ, ਅੱਜ ਗੱਲ ਕਰਦੇ ਹਾਂ ਪੀਰਾਂ ਦੇ ਪੀਰ ਦਸਤਗੀਰ ਮੀਰਾ ਮੁਹੀਉਦੀਨ ਜਨਾਬ ਗੌਸ ਪਾਕ ਗਿਆਰ੍ਹਵੀਂ ਵਾਲੀ ਸਰਕਾਰ, ਜ਼ਿਲ੍ਹੇ ਸੁਬਾਨੀ, ਕੁਤਬੇ ਰਬਾਨੀ, ਅਬਦੁਲ ਕਾਦਰ ਜਲਾਨੀ, ਪੀਰਾਂ ਦੇ ਪੀਰ ਦਸਤਗੀਰ ਮੀਰਾ ਮੁਹੀਉਦੀਨ ਗੌਸ ਪਾਕ ਗਿਆਰ੍ਹਵੀਂ ਵਾਲੀ ਸਰਕਾਰ, ਇਹ ਉਹਨਾਂ ਦਾ ਲਕਬ ਸੀ। ਗੱਲ ਕਰਾਂਗੇ ਉਹਨਾਂ ਦੇ ਪਿਤਾ ਜੀ ਪੀਰ ਅਬੂ ਸਵਾਲੀਆ ਸਰਕਾਰ ਦੀ। ਜਿਹੜੇ ਵੀ ਕਾਦਰੀ ਘਰਾਣੇ ਨੂੰ ਪਿਆਰ ਕਰਦੇ ਨੇ, ਇਸ ਵੀਡੀਓ ਨੂੰ ਸਕਿਪ ਨਾ ਕਰਿਓ, ਲਾਸਟ ਤੱਕ ਦੇਖਿਓ। ਅਸੀਂ ਆਪਣੀ ਜ਼ਿੰਦਗੀ ਦੇ ਤਜਰਬੇ ਦੇ ਵਿੱਚੋਂ ਇਹਨਾਂ ਬਜ਼ੁਰਗਾਂ ਦੇ ਇਤਿਹਾਸ ਪੜ੍ਹੇ ਨੇ। ਖਵਾਜਾ ਮੋਇਨੁਦੀਨ ਚਿਸ਼ਤੀ ਸਾਹਿਬ, ਬਾਬਾ ਫਰੀਦ ਸਾਹਿਬ, ਗੌਸ ਪਾਕ ਗਿਆਰ੍ਹਵੀਂ ਵਾਲੀ ਸਰਕਾਰ, ਨਬੀ ਮੁਹੰਮਦ ਸਾਹਿਬ, ਇਹਨਾਂ ਦੀ ਜੀਵਨ ਦੀ ਜੀਵਨ ਤੇ ਆਪਾਂ ਝਾਤ ਮਾਰੀ, ਇਹਨਾਂ ਦੀ ਜਿਹੜੀਆਂ ਕਿਤਾਬਾਂ ਉਹ ਪੜ੍ਹੀਆਂ ਨੇ। ਕਹਿੰਦੇ ਨੇ ਬਗਦਾਦ ਸ਼ਹਿਰ ਦੇ ਵਿੱਚ ਇੱਕ ਛੋਟੀ ਜਿਹੀ ਕਲੋਨੀ ਕਹਿ ਲਓ, ਇੱਕ ਕਬੀਲਾ, ਉਸ ਕਬੀਲੇ ਦੇ ਵਿੱਚ ਪੀਰ ਅਬੂ ਸਵਾਲੀਆ ਸਰਕਾਰ ਰਹਿੰਦੇ ਸਨ ਔਰ ਆਪਣੀ ਮਿਹਨਤ ਮਜ਼ਦੂਰੀ ਕਰਕੇ ਆਪਣਾ ਪੇਟ ਪਾਲਿਆ ਕਰਦੇ ਸਨ। ਪਰਿਵਾਰ ਦੇ ਵਿੱਚ ਚਾਚੇ ਤਾਏ ਬਹੁਤ ਸਨ, ਆਪਣਾ ਜੀ ਕੋਈ ਨਹੀਂ ਸੀ। ਇੱਕ ਦਿਨ ਅਬੂ ਸਵਾਲੀਆ ਸਰਕਾਰ ਕਹਿੰਦੇ ਬਿਮਾਰ ਹੋ ਗਏ ਔਰ ਕਈ ਦਿਨ ਕੰਮਕਾਰ ਤੇ ਨਾ ਜਾ ਹੋਇਆ ਤੇ ਘਰ ਦੇ ਵਿੱਚੋਂ ਅੰਨ ਦਾਣਾ ਪਾਣੀ ਜਿਹੜਾ ਸੀ ਉਹ ਵੀ ਖਤਮ ਹੋ ਗਿਆ। ਕਹਿੰਦੇ ਰੋਜ਼ੇ ਰੱਖਣੇ ਸ਼ੁਰੂ ਕਰਤੇ ਅਬੂ ਸਵਾਲੀਆ ਸਰਕਾਰ ਨੇ। ਕਾਫੀ ਲੰਮਾ ਅਰਸਾ ਰੋਜ਼ਾ ਰੱਖਦੇ ਰਹੇ, ਲੇਕਿਨ ਕਈ ਦਿਨ ਸਰੀਰ ਦੇ ਅੰਦਰ ਕੋਈ ਅੰਨ ਦਾਣਾ ਨਾ ਜਾਣ ਕਰਕੇ ਸਰੀਰ ਅੰਦਰ ਬਹੁਤ ਸਾਰੀ ਕਮਜ਼ੋਰੀ ਹੋ ਗਈ। ਇੱਕ ਦਿਨ ਦਰਿਆ ਦੇ ਉੱਤੇ ਆਪਣਾ ਰੋਜ਼ਾ ਇਫਤਾਰ ਕਰ ਰਹੇ ਨੇ ਤੇ ਪਾਣੀ ਦੇ ਵਿੱਚ ਇੱਕ ਸੇਬ ਰੁੜਿਆ ਆ ਰਿਹਾ। ਪੀਰ ਅਬੂ ਸਵਾਲੀਆ ਸਰਕਾਰ ਨੇ ਜਦੋਂ ਉਹਨੂੰ ਸੇਬ ਨੂੰ ਦੇਖਿਆ, ਸਰੀਰ ਦੇ ਅੰਦਰ ਇੰਨੀ ਕੁ ਕਮਜ਼ੋਰੀ ਆਈ ਪਈ ਸੀ, ਉਹਨਾਂ ਨੇ ਸੇਬ ਚੱਕਿਆ ਤੇ ਖੁਦਾ ਦਾ ਪ੍ਰਸ਼ਾਦ ਸਮਝ ਕੇ ਉਸ ਸੇਬ ਦੇ ਨਾਲ ਆਪਣਾ ਰੋਜ਼ਾ ਖੋਲ੍ਹ ਲਿਆ। ਕਹਿੰਦੇ ਨੇ ਰੋਜ਼ਾ ਖੋਲ੍ਹਣ ਤੋਂ ਬਾਅਦ ਉਹਨਾਂ ਦੇ ਮਨ ਦੇ ਅੰਦਰ ਖਿਆਲ ਆਇਆ ਕਿ ਇਹ ਜੋ ਮੈਂ ਸੇਬ ਖਾਧਾ ਇਹ ਤਾਂ ਹਰਾਮ ਹੋ ਗਿਆ, ਵੀ ਜਿਹਦਾ ਸੇਬ ਸੀ ਉਹਨੂੰ ਤੇ ਮੈਂ ਪੁੱਛਿਆ ਨਹੀਂ ਤੇ ਨਾ ਹੀ ਮੈਂ ਸੇਬ ਖਰੀਦਿਆ। ਇਹ ਗੱਲ ਮਨ ਦੇ ਅੰਦਰ ਚਿੰਤਾ ਵੱਢ ਵੱਢ ਕੇ ਖਾਣ ਲੱਗੀ ਕਿ ਮੈਂ ਨਾ ਸ਼ੁਕਰ ਹੋ ਗਿਆ ਰੱਬ ਦਾ। ਕਹਿੰਦੇ ਨੇ ਪੀਰ ਅਬੂ ਸਵਾਲੀਆ ਸਰਕਾਰ ਉਸ ਦਰਿਆ ਦੇ ਕਿਨਾਰੇ ਕਿਨਾਰੇ ਚੱਲ ਪਏ।
ਕਈ ਮੀਲਾਂ ਦਾ ਸਮਾਂ ਤੈਅ ਕਰਦੇ ਹੋਏ ਕਹਿੰਦੇ ਇੱਕ ਥਾਂ ਤੇ ਪਹੁੰਚੇ ਜਿੱਥੇ ਸੇਬਾਂ ਦਾ ਬਾਗ ਲੱਗਿਆ ਹੋਇਆ ਸੀ ਤੇ ਦਰਿਆ ਦੇ ਅੰਦਰ ਉਹ ਝੁਕਿਆ ਹੋਇਆ ਸੀ। ਪੀਰ ਅਬੂ ਸਵਾਲੀਆ ਸਰਕਾਰ ਨੇ ਸੋਚਿਆ ਕਿ ਕਿਉਂ ਨਾ ਹੋਵੇ ਇਸੇ ਬਾਗ ਦੇ ਵਿੱਚੋਂ ਹੀ ਸੇਬ ਟੁੱਟ ਕੇ ਦਰਿਆ ਦੇ ਵਿੱਚ ਰੁੜ ਕੇ ਗਿਆ ਹੋਊਗਾ। ਜਦੋਂ ਅਬੂ ਸਵਾਲੀਆ ਸਰਕਾਰ ਬਾਗ ਦੇ ਅੰਦਰ ਜਾਂਦੇ ਨੇ ਤੇ ਉੱਥੇ ਇੱਕ ਬਜ਼ੁਰਗ ਜੋ ਰੱਬੀ ਰੂਹ ਲੱਗਦੇ ਸਨ, ਅਬੂ ਸਵਾਲੀਆ ਪੀਰ ਨੇ ਦੇਖ ਕੇ ਜਾ ਕੇ ਉਹਨਾਂ ਨੂੰ ਸਜਦਾ ਸਲਾਮ ਆਖਿਆ ਤੇ ਬਜ਼ੁਰਗ ਆਪਣੀ ਇਬਾਦਤ ਦੇ ਵਿੱਚ ਲੱਗੇ ਹੋਏ ਸਨ। ਕਹਿੰਦੇ ਜਦੋਂ ਬਜ਼ੁਰਗ ਨੇ ਅੱਖਾਂ ਖੋਲੀਆਂ ਤਾਂ ਬਜ਼ੁਰਗਾਂ ਨੇ ਕੀ ਦੇਖਿਆ ਕਿ ਉਹਨਾਂ ਦੇ ਸਾਹਮਣੇ ਇੱਕ ਨੌਜਵਾਨ ਲੜਕਾ ਖੜਾ ਹੋਇਆ ਹੈ। ਉਧਰੋਂ ਬਜ਼ੁਰਗਾਂ ਦੀ ਬੇਟੀ ਜਿਹੜੀ ਬੱਚੀ ਸੀ ਉਹ ਵੀ ਜਵਾਨ ਸੀ ਅਤੇ ਬਜ਼ੁਰਗਾਂ ਨੂੰ ਹਰ ਟਾਈਮ ਇਸ ਗੱਲ ਦੀ ਚਿੰਤਾ ਰਹਿੰਦੀ ਸੀ ਔਰ ਉਹ ਖੁਦਾ ਦੇ ਅੱਗੇ ਰੋਜ਼ ਇੱਕ ਹੀ ਦੁਆ ਕਰਦੇ ਸੀ ਕਿ ਐ ਮੇਰੇ ਅੱਲਾ, ਕਿ ਮੇਰੀ ਬੱਚੀ ਵਾਸਤੇ ਕੋਈ ਚੰਗਾ ਵਰ ਲੱਭ ਕੇ ਦੇ ਜੋ ਮੇਰੇ ਕਹਿਣੇ ਮੁਤਾਬਕ ਤੇਰੇ ਅਸੂਲਾਂ ਤੇ ਚੱਲਦਾ ਹੋਵੇ ਤੇ ਖੁਦਾ ਦੀ ਇਬਾਦਤ ਕਰਦਾ ਹੋਵੇ ਅਤੇ ਮਿਹਨਤ ਕਸ਼ ਲੜਕਾ ਹੋਵੇ। ਅੱਜ ਬਜ਼ੁਰਗ ਦੀ ਦੁਆ ਜਿਹੜੀ ਆ ਉਹ ਅੱਲਾ ਦੇ ਘਰ ਮਨਜ਼ੂਰ ਹੋ ਗਈ ਤੇ ਉਹਨਾਂ ਨੇ ਪੀਰ ਅਬੂ ਸਵਾਲੀਆ ਸਰਕਾਰ ਨੂੰ ਉਹਨਾਂ ਦੇ ਕੋਲੇ ਭੇਜ ਦਿੱਤਾ। ਕਹਿੰਦੇ ਜਦੋਂ ਬਜ਼ੁਰਗ ਨੇ ਪੁੱਛਿਆ ਪੀਰ ਅਬੂ ਸਵਾਲੀਆ ਨੂੰ ਵੀ ਹਾਂ ਕਾਕਾ ਕੀ ਮੁਸ਼ਕਲ ਆ ਦੱਸੋ, ਤਾਂ ਅਬੂ ਸਵਾਲੀਆ ਸਰਕਾਰ ਨੇ ਬੇਨਤੀ ਕੀਤੀ ਕਿ ਐ ਮੇਰੇ ਬਜ਼ੁਰਗ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਆ ਕਿ ਤੁਹਾਡੇ ਬਾਗ ਦੇ ਵਿੱਚੋਂ ਟੁੱਟਿਆ ਹੋਇਆ ਸੇਬ ਪਾਣੀ ਦੇ ਵਿੱਚੋਂ ਉਠਾ ਕੇ ਮੈਂ ਖਾ ਲਿਆ, ਇਸ ਲਈ ਮੇਰੇ ਤੋਂ ਗੁਨਾਹ ਹੋ ਗਿਆ ਤੇ ਮੈਨੂੰ ਇਹ ਗੁਨਾਹ ਦੀ ਮਾਫੀ ਦੇ ਦਿਓ। ਉਹ ਬਜ਼ੁਰਗ ਮਨ ਹੀ ਅੰਦਰ ਸੋਚ ਕੇ ਕਹਿਣ ਲੱਗਿਆ ਕਿ ਇੱਥੇ ਲੋਕ ਸਾਹਮਣੇ ਤੋੜ ਕੇ ਖਾ ਜਾਂਦੇ ਨੇ ਤੇ ਕਦੀ ਮਾਫੀ ਨਹੀਂ ਮੰਗੀ, ਲੇਕਿਨ ਇਹ ਭਲਾ ਪੁਰਸ਼ ਸੈਂਕੜੇ ਮੀਲਾਂ ਤੋਂ ਆਣ ਕੇ ਮੇਰੇ ਤੋਂ ਆਪਣੇ ਗੁਨਾਹ ਦੀ ਮਾਫੀ ਮੰਗਣ ਡਿਆ। ਸ਼ਾਇਦ ਮੇਰੇ ਅੱਲਾ ਨੇ ਇਹ ਮੇਰੀ ਬੱਚੀ ਦਾ ਵਰ ਭੇਜਿਆ ਹੋਵੇ, ਇਸ ਦੀ ਕਿਉਂ ਨਾ ਹੋਵੇ ਪ੍ਰੀਖਿਆ ਲਈ ਜਾਵੇ। ਉਹਨਾਂ ਨੇ ਪੀਰ ਅਬੂ ਸਵਾਲੀਆ ਨੂੰ ਕਿਹਾ ਕਿ ਇੱਥੇ ਇੱਕ ਸੇਬ ਦਾ ਬੂਟਾ ਲਾ ਲਓ, ਜਿੰਨਾ ਚਿਰ ਉਸ ਬੂਟੇ ਨੂੰ ਫਲ ਨਹੀਂ ਲੱਗਦਾ ਓਨਾ ਚਿਰ ਤੈਨੂੰ ਇੱਥੇ ਹੀ ਸੇਵਾ ਕਰਨੀ ਪਵੇਗੀ, ਤਾਂ ਮੈਂ ਤੁਹਾਡੇ ਗੁਨਾਹ ਦੀ ਮਾਫੀ ਦੇਵਾਂਗਾ। ਅਬੂ ਸਵਾਲੀਆ ਪੀਰ ਸੱਤ ਬਚਨ ਕਹਿ ਕੇ ਇੱਕ ਬੂਟਾ ਲਾ ਕੇ ਉਸ ਦੀ ਸੇਵਾ ਕਰਨ ਲੱਗਾ। ਹੌਲੀ ਹੌਲੀ ਅਬੂ ਸਵਾਲੀਆ ਪੀਰ ਪੂਰੇ ਬਾਗ ਦੀ ਦੇਖ ਰੇਖ ਆਪਣੇ ਹੱਥਾਂ ਦੇ ਵਿੱਚ ਲੈ ਲਈ, ਕਿਉਂਕਿ ਉਸ ਬੂਟੇ ਨੂੰ ਫਲ ਦੂਜੇ ਦਿਨ ਤਾਂ ਲੱਗ ਹੀ ਨਹੀਂ ਸੀ ਜਾਣਾ, ਕੋਈ ਦੋ ਸਾਲ ਤਿੰਨ ਸਾਲ ਪੈ ਕੇ ਉਸ ਬੂਟੇ ਨੂੰ ਫਲ ਲੱਗਣਾ ਸੀ।
ਬਜ਼ੁਰਗ ਨੇ ਜਦੋਂ ਵੀ ਦੇਖਣਾ, ਪੀਰ ਅਬੂ ਸਵਾਲੀਆ ਸਰਕਾਰ ਕੰਮ ਤੋਂ ਬਾਅਦ ਖੁਦਾ ਦੀ ਇਬਾਦਤ ਦੇ ਵਿੱਚ ਜੁਟ ਜਾਂਦੇ ਅਤੇ ਹਮੇਸ਼ਾ ਅੱਲਾਹ ਪਾਕ ਦੇ ਨਾਲ ਜੁੜੇ ਰਹਿੰਦੇ ਤੇ ਦੋ ਵਕਤ ਉਸ ਦਾ ਸ਼ੁਕਰਾਨਾ ਕਰਦੇ ਕਿ ਐ ਮੇਰੇ ਅੱਲਾਹ, ਤੇਰਾ ਲੱਖ ਲੱਖ ਸ਼ੁਕਰ ਹੈ। ਉਹ ਬਜ਼ੁਰਗ ਪੀਰ ਅਬੂ ਸਵਾਲੀਆ ਨੂੰ ਦੋ ਵਕਤ ਦੀ ਰੋਟੀ ਤੇ ਤਨ ਤੇ ਪਹਿਨਣ ਵਾਸਤੇ ਕੱਪੜਾ ਦਿੰਦੇ ਰਹੇ। ਕਹਿੰਦੇ ਨੇ ਲੰਮਾ ਸਮਾਂ ਸੇਵਾ ਕਰਨ ਤੇ ਉਪਰੰਤ ਇੱਕ ਦਿਨ ਉਹ ਵੀ ਆਇਆ ਜਿੱਦਣ ਉਸ ਸੇਬ ਦੇ ਬੂਟੇ ਨੂੰ ਫਲ ਲੱਗਿਆ ਅਤੇ ਪੀਰ ਅਬੂ ਸਵਾਲੀਆ ਨੇ ਉਹ ਫਲ ਤੋੜ ਕੇ ਜਾ ਕੇ ਬਜ਼ੁਰਗਾਂ ਦੇ ਸਾਹਮਣੇ ਪੇਸ਼ ਕੀਤਾ ਕਿ ਐ ਮੇਰੇ ਬਜ਼ੁਰਗ, ਆਪਣੇ ਬਚਨਾਂ ਮੁਤਾਬਕ ਮੈਂ ਉਹ ਸੇਬ ਬੂਟੇ ਨਾਲੋਂ ਸੇਬ ਤੋੜ ਕੇ ਤੁਹਾਡੇ ਚਰਨਾਂ ਵਿੱਚ ਪੇਸ਼ ਕੀਤਾ ਹੈ, ਇਸ ਲਈ ਮੈਨੂੰ ਮੇਰੇ ਗੁਨਾਹਾਂ ਦੀ ਮਾਫੀ ਦੇ ਦਿਓ। ਬਜ਼ੁਰਗ ਕਹਿਣ ਲੱਗੇ ਕਿ ਇੱਕ ਸਾਡੀ ਸ਼ਰਤ ਹੋਰ ਹੈ। ਕਹਿੰਦੇ ਉਹ ਕੀ? ਕਹਿੰਦੇ ਸਾਡੀ ਬੱਚੀ ਹੈ, ਉਹਦੇ ਨਾਲ ਤੈਨੂੰ ਨਿਕਾਹ ਕਰਨਾ ਪਵੇਗਾ, ਜੋ ਅੱਖਾਂ ਤੋਂ ਅੰਨੀ ਆ, ਕੰਨਾਂ ਤੋਂ ਬੋਲੀ ਆ, ਜ਼ਬਾਨ ਤੋਂ ਗੁੰਗੀ ਆ ਅਤੇ ਪੈਰਾਂ ਤੋਂ ਲੰਗੜੀ ਆ। ਪੀਰ ਅਬੂ ਸਵਾਲੀਆ ਨੇ ਖੁਦਾ ਵੱਲ ਨੂੰ ਵੇਖਿਆ ਤੇ ਆਪਣੇ ਗੁਨਾਹ ਦੀ ਮਾਫੀ ਵਾਸਤੇ ਬਜ਼ੁਰਗ ਦੇ ਅੱਗੇ ਸਿਰ ਝੁਕਾ ਦਿੱਤਾ ਕਿ ਮੈਨੂੰ ਮਨਜ਼ੂਰ ਹੈ। ਦਿਨ ਬੰਨ੍ਹ ਲਏ ਗਏ, ਸਮਾਂ ਆਇਆ ਤੇ ਨਿਕਾਹ ਹੋ ਗਿਆ। ਕਹਿੰਦੇ ਜਦੋਂ ਪੀਰ ਅਬੂ ਸਵਾਲੀਆ ਸਰਕਾਰ ਰਾਤ ਨੂੰ ਆਪਣੇ ਕਮਰੇ ਦੇ ਅੰਦਰ ਜਾਂਦੇ ਨੇ, ਕੀ ਦੇਖਦੇ ਨੇ ਕਿ ਇੱਕ ਚੰਦ ਦਾ ਟੋਟਾ, ਇੰਨੀ ਸੋਹਣੀ ਨੌਜਵਾਨ ਤੇ ਹਸੀਨ ਲੜਕੀ ਉਹਦੇ ਕਮਰੇ ਦੇ ਵਿੱਚ ਬੈਠੀ ਹੋਈ ਹੈ, ਜਿਹਦੇ ਸਾਹਮਣੇ ਚੰਦ ਦੀ ਰੋਸ਼ਨੀ ਵੀ ਫਿੱਕੀ ਪੈ ਰਹੀ ਸੀ। ਅਬੂ ਸਵਾਲੀਆ ਸਰਕਾਰ ਉਹਨੂੰ ਵੇਖ ਕੇ ਇੱਕਦਮ ਘਬਰਾ ਗਿਆ ਅਤੇ ਥੱਲੇ ਜਾ ਕੇ ਬੈਠ ਗਏ। ਉਸ ਨੌਜਵਾਨ ਲੜਕੀ ਨੇ ਉੱਠ ਕੇ ਉਹਨਾਂ ਨੂੰ ਅਦਬ ਤੇ ਸਤਿਕਾਰ ਨਾਲ ਸਜਦਾ ਸਲਾਮ ਕੀਤਾ ਅਤੇ ਉਹਨਾਂ ਨੂੰ ਬੁਲਾਇਆ। ਲੇਕਿਨ ਅਬੂ ਸਵਾਲੀਆ ਸਰਕਾਰ ਬਹੁਤ ਹੀ ਸ਼ਰੀਫ, ਨਹਾਇਤ ਹੀ ਮਿਹਨਤਕਸ਼ ਸਨ ਤੇ ਉਹਨਾਂ ਨੇ ਮਨ ਅੰਦਰ ਸੋਚਿਆ ਕਿ ਇੱਕ ਗੁਨਾਹ ਦੀ ਮਾਫੀ ਵਾਸਤੇ ਤੂੰ ਆਇਆ ਸੀ, ਜੇ ਬੰਦੇ ਖੁਦਾ ਦੇ ਤੇਰੇ ਤੋਂ ਆਹ ਗਲਤੀ ਹੋ ਗਈ ਨਾ, ਤੇ ਸਾਰੀ ਜ਼ਿੰਦਗੀ ਵੀ ਤੈਨੂੰ ਖੁਦਾ ਨੇ ਮਾਫ ਨਹੀਂ ਕਰਨਾ। ਕਿਉਂਕਿ ਬਜ਼ੁਰਗ ਨੇ ਤਾਂ ਕਿਹਾ ਸੀ ਉਹ ਜ਼ਬਾਨ ਤੋਂ ਗੁੰਗੀ ਆ, ਅੱਖਾਂ ਤੋਂ ਅੰਨੀ ਆ, ਕੰਨਾਂ ਤੋਂ ਬੋਲੀ ਆ, ਪੈਰਾਂ ਤੋਂ ਲੰਗੜੀ ਆ, ਪਰ ਇਹ ਤਾਂ ਸਾਬਤ ਸੂਰਤ ਆ। ਇੱਕ ਕੋਨੇ ਵਿੱਚ ਬੈਠ ਕੇ ਸਾਰੀ ਰਾਤ ਖੁਦਾ ਦੀ ਇਬਾਦਤ ਕਰਦੇ ਰਹੇ ਅਤੇ ਜਦੋਂ ਸਵੇਰ ਹੋਈ ਤੇ ਅਬੂ ਸਵਾਲੀਆ ਪੀਰ ਬਾਗ ਦੇ ਵਿੱਚ ਉਹਨਾਂ ਬਜ਼ੁਰਗਾਂ ਕੋਲੇ ਫਿਰ ਜਾਂਦੇ ਨੇ।
ਅਤੇ ਹੱਥ ਬੰਨ੍ਹ ਕੇ ਬੇਨਤੀ ਕਰਦੇ ਕਿ ਐ ਬਜ਼ੁਰਗ, ਮੇਰੇ ਤੋਂ ਕੀ ਗੁਨਾਹ ਹੋ ਗਿਆ ਹੈ ਜੋ ਤੁਸੀਂ ਦੂਸਰੀ ਗਲਤੀ ਮੇਰੇ ਤੋਂ ਕਰਵਾਉਣ ਲੱਗੇ ਸੀ? ਉਹਨਾਂ ਪੁੱਛਿਆ ਕੀ? ਕਹਿੰਦੇ ਕਿ ਤੁਸੀਂ ਤਾਂ ਕਿਹਾ ਸੀ ਵੀ ਉਹ ਅੱਖਾਂ ਤੋਂ ਅੰਨੀ ਆ, ਕੰਨਾਂ ਤੋਂ ਬੋਲੀ ਆ, ਪੈਰਾਂ ਤੋਂ ਲੰਗੜੀ ਆ, ਜ਼ਬਾਨ ਤੋਂ ਗੁੰਗੀ ਆ, ਲੇਕਿਨ ਉਹ ਤਾਂ ਬਿਲਕੁਲ ਸਹੀ ਸਲਾਮਤ ਆ। ਬਜ਼ੁਰਗ ਕਹਿਣ ਲੱਗੇ ਕਿ ਇਹ ਗੱਲ ਬਿਲਕੁਲ ਜਾਇਜ਼ ਆ ਕਿ ਉਹ ਸਰੀਰ ਪੱਖੋਂ ਬਿਲਕੁਲ ਠੀਕ ਆ, ਅੱਖਾਂ ਤੋਂ ਅੰਨੀ ਇਸ ਕਰਕੇ ਆ ਵੀ ਉਹਨੇ ਸਾਰੀ ਜ਼ਿੰਦਗੀ ਮੇਰੇ ਤੋਂ ਛੁੱਟ ਤੇ ਕੁਰਾਨ ਸ਼ਰੀਫ ਤੋਂ ਛੁੱਟ ਕਿਸੇ ਤੀਜੇ ਨੂੰ ਵੇਖਿਆ ਨਹੀਂ, ਕਿਉਂਕਿ ਉਹਦੀ ਨਿੱਕੀ ਹੁੰਦੀ ਦੀ ਮਾਂ ਮਰ ਗਈ ਸੀ, ਉਹ ਆਪਣੇ ਘਰ ਵਿੱਚ ਹੀ ਰਹੀ ਆ। ਪੈਰਾਂ ਤੋਂ ਲੰਗੜੀ ਇਸ ਕਰਕੇ ਸੀ ਕਿ ਉਹਨੇ ਆਪਣੇ ਘਰ ਤੋਂ ਪੈਰ ਹੀ ਕਦੀ ਬਾਹਰ ਨਹੀਂ ਕੱਢਿਆ। ਜ਼ਬਾਨ ਤੋਂ ਗੁੰਗੀ ਇਸ ਕਰਕੇ ਸੀ ਵੀ ਉਹਨੇ ਅੱਜ ਤੱਕ ਕਿਸੇ ਦੀ ਗੱਲ ਹੀ ਨਹੀਂ ਸੁਣੀ, ਅਤੇ ਗੁੰਗੀ ਇਸ ਕਰਕੇ ਸੀ ਵੀ ਉਹਨੇ ਅੱਜ ਤੱਕ ਕਿਸੇ ਨਾਲ ਮੇਰੇ ਤੋਂ ਛੁੱਟ ਕਿਸੇ ਨਾਲ ਗੱਲ ਨਹੀਂ ਕੀਤੀ। ਇਹ ਗੱਲ ਸੁਣ ਕੇ ਅਬੂ ਸਵਾਲੀਆ ਪੀਰ ਦੇ ਰੋਂਗਟੇ ਖੜੇ ਹੋ ਗਏ। ਕਹਿੰਦੇ ਨੇ ਹਜ਼ਰਤ ਪੀਰ ਅਬੂ ਸਵਾਲੀਆ ਸਰਕਾਰ ਆਪਣੀ ਗ੍ਰਸਤੀ ਨੂੰ ਅੱਗੇ ਚਲਾਇਆ ਤੇ ਉਹਨਾਂ ਦੀ ਘਰ ਹਜ਼ਰਤ ਮੀਰਾ ਗੌਸ ਪਾਕ ਗਿਆਰਵੀਂ ਵਾਲੀ ਸਰਕਾਰ ਜਨਮ ਲਿਆ। ਕਹਿੰਦੇ ਨੇ ਗਿਆਰਵੀਂ ਵਾਲੀ ਸਰਕਾਰ ਛੇ ਸੱਤ ਸਾਲ ਦੇ ਸਨ ਤੇ ਅਬੂ ਸਵਾਲੀਆ ਦੇ ਦਰਬਾਰ ਤੇ ਇੱਕ ਮਾਤਾ ਆਈ, ਜਿਨ੍ਹਾਂ ਨੇ ਆਣ ਕੇ ਫਰਿਆਦ ਲਾਈ ਕਿ ਸਾਡੇ ਘਰੇ ਔਲਾਦ ਨਹੀਂ ਹੈ। ਤਾਂ ਪੀਰ ਅਬੂ ਸਵਾਲੀਆ ਸਰਕਾਰ ਦਾ ਇੰਨਾ ਵੱਡਾ ਰੁਤਬਾ ਸੀ ਕਿ ਉਹ ਖੁਦਾ ਨਾਲ ਗੱਲਾਂ ਕਰਦੇ ਸੀ ਅਤੇ ਲੋਕਾਂ ਤੇ ਰਹਿਮਤਾਂ ਦਾ ਮੀਂਹ ਬਰਸਾਉਂਦੇ ਸੀ। ਕਹਿੰਦੇ ਨੇ ਅਬੂ ਸਵਾਲੀਆ ਸਰਕਾਰ ਨੇ ਕਿਹਾ ਕਿ ਮਾਤਾ, ਇਸ ਜਨਮ 'ਚ ਤਾਂ ਕੀ, ਅਗਲੇ ਜਨਮ 'ਚ ਵੀ ਤੇਰੇ ਕਰਮਾਂ ਵਿੱਚ ਔਲਾਦ ਨਹੀਂ ਹੈਗੀ। ਇਹ ਗੱਲ ਸੁਣ ਕੇ ਮਾਤਾ ਰੂੜੀ ਰੋਂਦੀ ਹੋਈ ਵਾਪਸ ਆ ਰਹੀ ਆ, ਤਾਂ ਅੱਗੋਂ ਪੀਰ ਗੌਸ ਪਾਕ ਗਿਆਰਵੀਂ ਵਾਲੀ ਸਰਕਾਰ ਮਿਲ ਜਾਂਦੇ ਨੇ ਤੇ ਉਹਨਾਂ ਨੇ ਮਾਤਾ ਨੂੰ ਪੁੱਛਿਆ ਕਿ ਮਾਤਾ ਜੀ, ਕੀ ਹੋ ਗਿਆ? ਅੱਜ ਤੱਕ ਮੇਰੇ ਬਾਪ ਦੇ ਦਰਬਾਰ ਤੋਂ ਕੋਈ ਰੋਂਦਾ ਹੋਇਆ ਨਹੀਂ ਮੁੜਿਆ, ਲੋਕ ਰੋਂਦੇ ਹੋਏ ਜਾਂਦੇ ਨੇ, ਹੱਸਦੇ ਹੋਏ ਵਾਪਸ ਆਉਂਦੇ ਨੇ, ਤੂੰ ਕਿਉਂ ਰੋਂਦੀ ਆਉਣੀ ਆ? ਤਾਂ ਉਹਨਾਂ ਨੇ ਦੱਸਿਆ ਕਿ ਪਹਿਲਾਂ ਤਾਂ ਇੱਕ ਝਾਗ ਸੀ, ਪਰ ਹੁਣ ਆਸ ਵੀ ਮੁੱਕ ਗਈ ਆ ਤੇ ਅਗਲੇ ਜਨਮ ਦੀ ਵੀ ਆਸ ਮੁੱਕ ਗਈ ਆ। ਗਿਆਰ੍ਹਵੀਂ ਵਾਲੀ ਸਰਕਾਰ ਕਹਿਣ ਲੱਗੇ ਕਿ ਮਾਤਾ, ਅੱਜ ਤੱਕ ਮੇਰੇ ਬਾਪੂ ਦੇ ਦਰਬਾਰ ਤੋਂ ਕੋਈ ਖਾਲੀ ਨਹੀਂ ਮੁੜਿਆ, ਤੈਨੂੰ ਮੰਗਣਾ ਨਹੀਂ ਆਇਆ। ਅਸੀਂ ਤਰੀਕਾ ਦੱਸਦੇ ਹਾਂ ਤੈਨੂੰ, ਇਸ ਤਰੀਕੇ ਨਾਲ ਜਾ ਕੇ ਮੰਗ। ਕਹਿੰਦੇ ਨੇ ਮਾਤਾ ਫੇਰ ਚਲੀ ਗਈ। ਪੀਰ ਅਬੂ ਸਵਾਲੀਆ ਕਹਿੰਦੇ ਵੀ ਮਾਤਾ, ਹੁਣ ਕੀ ਲੈਣ ਆਈ ਆ? ਉਹ ਕਹਿੰਦੀ ਮੇਰੇ ਕਰਮਾਂ ਦੇ ਵਿੱਚ ਔਲਾਦ ਹੈ ਨਹੀਂ ਸੀ ਤੇ ਮੈਂ ਸੋਚਿਆ ਵੀ ਪੀਰ ਤੋਂ ਕੁਛ ਹੋਰ ਨਾ ਮੰਗਿਆ, ਹੋਰ ਮੰਗ ਲਾਂ। ਉਹ ਕਹਿੰਦੀ ਕੀ? ਉਹ ਕਹਿੰਦੀ ਤਿੰਨ ਬਚਨ ਦੇ ਦਿਓ। ਉਹ ਕਹਿੰਦਾ ਕਿਹੜੇ? ਉਹ ਕਹਿੰਦੀ ਅੱਲਾ, ਨਬੀ ਤੇ ਰਸੂਲ। ਤੇ ਅਬੂ ਸਵਾਲੀਆ ਪੀਰ ਕਹਿੰਦੇ ਮਾਤਾ, ਪੁੱਤ ਨਾ ਮੰਗੀ, ਹੋਰ ਜੋ ਮੰਗ ਲਈ ਮਰਜ਼ੀ ਮੰਗ ਲਈ।
ਤੇ ਜਾ ਬਚਨ ਦਿੱਤਾ। ਉਹ ਮਾਤਾ ਕਹਿੰਦੀ, ਜਾਂ ਤਾਂ ਆਪਣੇ ਬਚਨ ਵਾਪਸ ਲੈ ਲਓ ਤੇ ਜਾਂ ਫਿਰ ਮੈਨੂੰ ਪੁੱਤ ਦੀ ਦਾਤ ਬਖਸ਼ੋ। ਤਾਂ ਕਹਿੰਦੇ ਉਸ ਟਾਈਮ ਪੀਰ ਅਬੂ ਸਵਾਲੀਆ ਨੇ ਪੁੱਛਿਆ ਸੀ ਮਾਤਾ ਨੂੰ ਕਿ ਮਾਤਾ, ਇਹ ਸਕੀਮ ਤੈਨੂੰ ਦੱਸੀ ਕਿਹਨੇ ਆ? ਕਹਿੰਦੇ ਬਾਹਰ ਛੋਟੇ ਛੋਟੇ ਬੱਚੇ ਖੇਡਦੇ ਸੀ, ਉਹਨਾਂ ਚੋਂ ਇੱਕ ਬੱਚੇ ਨੇ ਮੈਨੂੰ ਸਕੀਮ ਦਿੱਤੀ ਹੈ। ਕਹਿੰਦੇ ਨੇ ਚੱਲ ਤੈਨੂੰ ਪੁੱਤ ਫਿਰ ਪੁੱਤ ਤਾਂ ਤੈਨੂੰ ਅਸੀਂ ਦੇ ਹੀ ਦਿਆਂਗੇ, ਪਹਿਲਾਂ ਸਾਨੂੰ ਉਹਨਾਂ ਦੀ ਖਬਰ ਲੈ ਲੈਣ ਦੇ। ਕਹਿੰਦੇ ਉੱਥੇ ਮੀਰਾ ਗੌਸ ਜਵਾਕਾਂ ਨਾਲ ਖੇਡਦੇ ਹੁੰਦੇ ਨੇ ਤੇ ਪੀਰ ਅਬੂ ਸਵਾਲੀਆ ਸਰਕਾਰ ਨੇ ਜਾ ਕੇ ਪੀਰ ਗਿਆਰ੍ਹਵੀਂ ਵਾਲੀ ਸਰਕਾਰ ਦੇ ਮੂੰਹ ਤੇ ਚਪੇੜ ਮਾਰੀ ਅਤੇ ਉੱਥੇ ਗੌਸ ਪਾਕ ਪੀਰ ਸਰਕਾਰ ਨੇ ਫਿਰ ਨਾਅਰਾ ਮਾਰਿਆ ਵੀ ਜਾ ਮਾਤਾ, ਤੇਰੇ ਪੁੱਤਰ ਹੋਊਗਾ ਤੇ ਸਾਡੀ ਗਿਆਰ੍ਹਵੀਂ ਭੁੱਲੀਂ ਨਾ, ਜਿੱਦਣ ਚੰਦ ਚੜ੍ਹੇ ਨੂੰ ਗਿਆਰਾਂ ਦਿਨ ਹੋਣ ਸਾਡੀ ਗਿਆਰ੍ਹਵੀਂ ਰੱਖਦੀ ਰਹੀਂ। ਇਸੇ ਕਰਕੇ ਗੌਸ ਪਾਕ ਗਿਆਰ੍ਹਵੀਂ ਦੀ ਸਰਕਾਰ ਦੀ ਜਿਹੜੀ ਗਿਆਰ੍ਹਵੀਂ ਹੈ, ਲੋਕ ਚੰਦ ਚੜ੍ਹੇ ਤੋਂ ਗਿਆਰਾਂ ਦਿਨ ਹੋ ਜਾਣ ਫਿਰ ਰੱਖਦੇ ਨੇ ਲੋਕ। ਔਰ ਬਹੁਤ ਦੁਨੀਆ ਗੌਸ ਪਾਕ ਗਿਆਰ੍ਹਵੀਂ ਦੀ ਸਰਕਾਰ ਨੂੰ ਮੰਨਦੀ ਹੈ। ਸਾਡੇ ਲਾਗੇ ਇੰਦਗੜ੍ਹ ਝਿੜੀ ਸ਼ਰੀਫ ਬਣਿਆ ਹੋਇਆ, ਅਸੀਂ ਵੀ ਜਾਂਦੇ ਹਾਂ ਉੱਥੇ, ਲੋਕ ਬਹੁਤ ਆਉਂਦੇ ਨੇ। ਕਹਿੰਦੇ ਨੇ ਫਿਰ ਹਜ਼ਰਤ ਗੌਸ ਪਾਕ ਗਿਆਰ੍ਹਵੀਂ ਦੀ ਸਰਕਾਰ ਨੇ ਉਹ ਮਾਈ ਰੂੜੀ ਭੁੱਲ ਗਈ ਤੇ ਫਿਰ ਉਹਨਾਂ ਨੇ ਡੁੱਬਾ ਬੇੜਾ ਤਾਰਿਆ ਸੀ। ਜੇ ਪੂਰੀ ਵੀਡੀਓ ਅੱਗੇ ਸੁਣਨਾ ਚਾਹੁੰਦੇ ਹੋ ਤਾਂ ਆਪਣੇ ਪੇਜ ਨੂੰ ਲਾਈਕ ਤੇ ਫੋਲੋ ਕਰ ਲਓ, ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਹੋਰ ਤੱਕ ਵੀ ਪਹੁੰਚ ਸਕੇ। ਅਗਲੀ ਵੀਡੀਓ ਵਿੱਚ ਮਿਲਦੇ ਹਾਂ। ਤੁਹਾਨੂੰ ਸੇਬ ਦਾ ਵਾਕਿਆ ਕਿਸ ਤਰ੍ਹਾਂ ਲੱਗਿਆ? ਰੱਬ ਰਾਖਾ, ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ। ਆਪ ਦਾ ਵੀਰ ਸਰਜੀਤ ਸਿੰਘ ਰੰਧਾਵਾ।